ਪੰਜਾਬ ਦੇ ਲੋਕਾਂ ਨੂੰ ਬਚਾਉਣ ਵਾਲੇ ਯੋਧੇ ਰੋਟੀ ਵੀ ਸੇਵਾ ਦੇ ਵਿੱਚ ਤੇ ਕਿਸ਼ਤੀ ਦੇ ਵਿੱਚ ਖਾਂਦੇ ਆ। ਦੇਖ ਲਓ ਤੁਸੀਂ, ਬੜਾ ਦਿਲ ਤੇ ਮਨ ਖੁਸ਼ ਹੁੰਦਾ ਐਵੇਂ ਦੇ ਯੋਧਿਆਂ ਨੂੰ, ਐਵੇਂ ਦੇ ਸਾਡੇ ਭਰਾਵਾਂ ਨੂੰ, ਨੌਜਵਾਨਾਂ ਨੂੰ ਦੇਖਦਿਆਂ ਵੀ ਇਨਸਾਨੀਅਤ ਹਜੇ ਜਿਉਂਦੀ ਆ। ਜਿਹੜੇ ਗੱਲ-ਗੱਲ ਤੇ ਕਹਿੰਦੇ ਆ ਵੀ ਪੰਜਾਬ ਖਤਮ ਹੋ ਗਿਆ, ਨੌਜਵਾਨ ਖਤਮ ਹੋ ਗਏ, ਵੀ ਪੰਜਾਬ ਦਾ ਹੁਣ ਬੇੜਾ ਗਰਕ ਹੋ ਗਿਆ, ਐਡੀ ਛੇਤੀ ਨਾ ਪੰਜਾਬ ਦਾ ਬੇੜਾ ਗਰਕ ਹੋਵੇ ਤੇ ਨਾ ਸਾਡੇ ਨੌਜਵਾਨ ਵੀਰ ਖਤਮ ਹੋਣ। ਸੋ ਇਸ ਕਰਕੇ ਕਹਿੰਦੇ ਹੁੰਦੇ ਆ, ਗੱਲ ਵੀ ਵਾਕਿਆ ਸੱਚ ਆ ਤੇ ਸਿਆਣਿਆਂ ਨੇ ਵੀ ਸੱਚ ਕਿਹਾ ਵੀ ਪੰਜਾਬ ਨੂੰ ਖਤਮ ਕਰਨ ਵਾਲੇ ਆਪ ਹੀ ਖਤਮ ਹੋ ਗਏ। ਆਪਾਂ ਵੀਰੋ ਬੜਾ ਕੁਝ ਹੋਰ ਸ਼ੇਅਰ ਕਰਦੇ ਆਂ, ਵੀਡੀਓ ਦੱਬਦੇ ਆਂ, ਤੇ ਪਰ ਐਵੇਂ ਦੇ ਯੋਧਿਆਂ ਨੂੰ ਤੁਸੀਂ ਸਪੋਰਟ ਕਰਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ, ਕਿਉਂਕਿ ਮਨ ਖੁਸ਼ ਹੋ ਜਾਂਦਾ ਯਾਰ ਐਵੇਂ ਦੀਆਂ ਚੀਜ਼ਾਂ ਦੇਖ ਕੇ ਨਾ, ਵੀ ਸਿਰਫ ਇੱਕ ਇਸ ਯੋਧਿਆਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਦਿਲ ਦੇ ਵਿੱਚ ਦਰਦ ਆ। ਪੰਜਾਬ ਦੇ ਲੋਕਾਂ ਨੂੰ ਆਪਦਾ ਪਰਿਵਾਰ ਮੰਨਦੇ ਆ, ਫਿਰ ਹੀ ਇਹ ਸੇਵਾ ਹੁੰਦੀ ਆ। ਜੇ ਤੁਸੀਂ ਆਪਦੇ ਮਨ ਦੇ ਵਿੱਚ, ਸੱਚੇ ਮਨ ਦੇ ਵਿੱਚ, ਤੁਹਾਡੇ ਵਿੱਚ ਹੌਸਲਾ, ਤੁਹਾਡੇ ਸੋਚ ਆ ਦਿਲ ਦੇ ਵਿੱਚ, ਮਨ ਦੇ ਵਿੱਚ, ਦਿਮਾਗ ਦੇ ਵਿੱਚ ਵੀ ਅਸੀਂ ਤਾਂ ਯਾਰ ਮਦਦ ਕਰਨੀ ਆ ਇਸ ਇਨਸਾਨ ਦੀ, ਵੀ ਇਹ ਸਾਡਾ ਪਰਿਵਾਰ ਆ, ਇਹ ਮਦਦ ਤੇ ਸੇਵਾ ਫਿਰ ਹੁੰਦੀ ਆ ਜੇ ਤੁਹਾਡੀ ਨੀਤ ਸਾਫ਼ ਆ। ਸੋ ਇਸ ਕਰਕੇ ਬਹੁਤ ਵਧੀਆ ਲੱਗਿਆ ਵੀਰਾਂ ਨੂੰ ਦੇਖ ਕੇ, ਨੌਜਵਾਨ ਸਾਡੇ ਭਰਾਵਾਂ ਨੂੰ ਵੇਖ ਕੇ ਵੀ ਸਾਡੇ ਵੱਡੇ ਭਰਾ ਬੈਠੇ ਆ ਸੇਵਾ ਦੇ ਵਿੱਚ। ਸੋ ਇਸ ਕਰਕੇ ਪਰਮਾਤਮਾ ਤੋਂ, ਵਾਹਿਗੁਰੂ ਜੀ ਤੋਂ ਇਹੀ ਮੰਗਦੇ ਆ ਵੀ ਸਾਡੇ ਇਸ ਤਰ੍ਹਾਂ ਦੇ ਭਰਾਵਾਂ ਦੀ ਲੰਬੀ ਉਮਰ ਹੋਵੇ, ਪੂਰਾ ਉਹਨਾਂ ਨੂੰ ਹੌਸਲਾ ਹੋਵੇ, ਕਿਉਂਕਿ ਸਾਡਾ ਆਪ ਦਾ ਮਨ ਖੁਸ਼ ਹੋ ਜਾਂਦਾ ਐਵੇਂ ਦੇ ਯੋਧਿਆਂ ਨੂੰ ਦੇਖ ਕੇ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਕੋਈ ਸੂਈ ਜੋਗਾ, ਕੋਈ ਸਲਾਈ ਜੋਗਾ, ਆਪਾਂ ਜਿੰਨੇ ਵੀ ਜੋਗੇ ਆ, ਆਪਾਂ ਆਪਦੀ ਉਮਰ ਆਪ ਨੂੰ ਸੇਵਾ ਦੇ ਵਿੱਚ ਲਾਈਏ। ਕਿਸੇ ਵੀ ਸੇਵਾ ਦੇ ਵਿੱਚ ਤੁਸੀਂ ਕਰ ਲਓ, ਜਿਉਂਦੇ ਬੰਦੇ ਦੀ ਤੁਸੀਂ ਸੇਵਾ ਕਰ ਲਓ, ਚਾਹੇ ਛੋਟੀ ਹੋਵੇ ਚਾਹੇ ਵੱਡੀ ਹੋਵੇ, ਸੇਵਾ ਤਾਂ ਸੇਵਾ ਹੀ ਆ ਤੇ ਉਹਦਾ ਫਲ ਪ੍ਰਮਾਤਮਾ ਜ਼ਰੂਰ ਦਿੰਦਾ। ਤੇ ਐਵੇਂ ਦੇ ਵੀਰਾਂ ਨੂੰ ਫੁੱਲ ਸਪੋਰਟ ਕਰਿਆ ਕਰੋ, ਕਿਉਂਕਿ ਇਹਨਾਂ ਦਾ ਇੱਕ ਸਪੋਰਟ ਨਾਲ, ਇੱਕ ਪਿਆਰੇ ਜਿਹੇ ਕਮੈਂਟ ਨਾਲ ਹੌਸਲਾ ਵੱਧਦਾ। ਜੇ ਹੌਸਲਾ ਵਧੂਗਾ ਤਾਂ ਗਾਂਹ ਸੇਵਾ ਹੋਊਗੀ।